ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਮੈਂ ਆਪਣੀ ਅਪਾਹਿਜ ਪਤਨੀ ਤੋਂ ਬਹੁਤ ਤੰਗ ਸੀ। ਉਹ ਹਰ ਵਕਤ ਬੈੱਡ ਤੇ ਪਈ ਰਹਿੰਦੀ ਸੀ, ਤਾਂ ਮੈਂ ਇੱਕ 16 ਸਾਲ ਦੀ ਕੁੜੀ ਨਾਲ ਦੋਸਤੀ ਕਰ ਲਈ। ਉਸ ਕੁੜੀ ਨੇ ਮੈਨੂੰ ਇੱਕ ਅਜ਼ਮਾਇਆ ਹੋਇਆ ਨੁਸਖਾ ਦੱਸਿਆ, ਜੋ ਉਸਨੇ ਮਾਸਿਕ ਧਰਮ ਤੋਂ ਇੱਕ ਲੋਸ਼ਨ ਬਣਾਇਆ ਸੀ। ਉਹ ਲੋਸ਼ਨ ਦਿੱਤਾ ਤੇ ਕਿਹਾ, ਆਪਣੀ ਪਤਨੀ ਨੂੰ ਛੱਤ ਤੇ ਲੈ ਜਾ ਕੇ ਧੁੱਪ ਵਿੱਚ ਇਹ ਲੋਸ਼ਨ ਉਸਦੇ ਪੂਰੇ ਸਰੀਰ ਤੇ ਲਗਾ ਦੇ, ਕੁਝ ਦੇਰ ਬਾਅਦ ਉਹ ਮਰ ਜਾਏਗੀ, ਫਿਰ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗੀ। ਮੈਂ ਆਪਣੀ ਅਪਾਹਜ ਪਤਨੀ ਨੂੰ ਛੱਤ ਤੇ ਲੈ ਜਾ ਕੇ ਉਹ ਲੋਸ਼ਨ ਲਗਾਇਆ ਤਾਂ ਮੇਰੀਆਂ ਚੀਕਾਂ ਨਿਕਲ ਗਈਆਂ। ਮੇਰਾ ਨਾਮ ਵਿਸ਼ਵ ਹੈ। ਮੈਂ ਪਟਿਆਲੇ ਦੇ ਰਹਿਣ ਵਾਲਾ ਹਾਂ। ਮੈਂ ਸਿਲਾਈ ਦਾ ਕੰਮ ਜਾਣਦਾ ਸੀ। ਮੈਂ ਆਪਣੀ ਦੁਕਾਨ ਵੀ ਖੋਲ੍ਹੀ ਹੋਈ ਸੀ। ਸਵੇਰੇ ਸਵੇਰ ਦਾ ਵਕਤ ਸੀ। ਮੇਰੇ ਦੁਕਾਨ ਜਾਣ ਦਾ ਟਾਈਮ ਹੋ ਗਿਆ। ਮੈਂ ਇੱਕ ਮਸ਼ਹੂਰ ਟੇਲਰ ਸੀ। ਇਹੋ ਜਿਹਾ ਟੇਲਰ ਪੂਰੇ ਇਲਾਕੇ ਵਿੱਚ ਨਹੀਂ ਸੀ। ਇਹੀ ਵਜ੍ਹਾ ਸੀ ਕਿ ਮੇਰਾ ਕੰਮ ਬਹੁਤ ਜ਼ਿਆਦਾ ਚੱਲਦਾ ਸੀ। ਮੇਰੇ ਕੋਲ ਜ਼ਿਆਦਾ ਔਰਤਾਂ ਆਉਂਦੀਆਂ ਸੀ। ਕਦੇ ਹੱਸ-ਹੱਸ ਕੇ ਬੋਲ ਕੇ ਗੱਲਾਂ ਵੀ ਕਰ ਲਿਆ ਕਰਦੀਆਂ ਸੀ। ਮੈਂ ਵੀ ਮੁਸਕਰਾ ਕੇ ਗੱਲਾਂ ਕਰਦਾ ਸੀ, ਜਦੋਂ ਕਿ ਮੈਨੂੰ ਪਤਾ ਸੀ ਕਿ ਮੈਨੂੰ ਇਹਨਾਂ ਲੋਕਾਂ ਨਾਲ ਕੰਮ ਹੈ। ਮੈਂ ਕੋਈ ਇਹਨਾਂ ਲੋਕਾਂ ਨਾਲ ਝਗੜਾ ਨਹੀਂ ਕਰ ਸਕਦਾ। ਉਹ ਵੀ ਆਪਣੇ ਕੰਮ ਕਰਕੇ ਆਉਂਦੀਆਂ ਸੀ ਤੇ ਮੈਨੂੰ ਵੀ ਕੰਮ ਹੁੰਦਾ ਸੀ। ਇਸੇ ਤਰ੍ਹਾਂ ਮੈਂ ਪਿਆਰ ਮੁਹੱਬਤ ਨਾਲ ਗੱਲ ਕਰਦਾ। ਫਿਰ ਵੀ ਮੈਂ ਪੂਰੇ ਇਲਾਕੇ ਵਿੱਚ ਬਦਨਾਮ ਹੋ ਗਿਆ। ਮੈਂ ਬਹੁਤ ਹੀ ਜ਼ਿਆਦਾ ਦਿਲ ਫੇਕ ਇਨਸਾਨ ਹਾਂ, ਜਦੋਂ ਕਿ ਇਹੋ ਜਿਹੀ ਕੋਈ ਗੱਲ ਨਹੀਂ ਸੀ। ਮੇਰੀ ਪਤਨੀ ਜੋ ਬਹੁਤ ਜ਼ਿਆਦਾ ਖੂਬਸੂਰਤ ਸੀ। ਅਸੀਂ ਦੋਵਾਂ ਨੇ ਲਵ ਮੈਰਿਜ ਕੀਤੀ ਸੀ। ਅਸੀਂ ਆਪਣੇ ਆਪਣੇ ਪਰਿਵਾਰ ਨਾਲ ਬਗਾਵਤ ਕਰਕੇ ਇਹ ਵਿਆਹ ਕੀਤਾ ਸੀ। ਹੁਣ ਅਸੀਂ ਇੱਥੇ ਫਲੈਟ ਵਿੱਚ ਰਹਿੰਦੇ ਸੀ। ਮੇਰੀ ਪਤਨੀ ਦਾ ਨਾਮ ਰੋਸ਼ਨੀ ਸੀ। ਜਦੋਂ ਅਸੀਂ ਇੱਥੇ ਪਟਿਆਲੇ ਫਲੈਟ ਦੇਖਣ ਲਈ ਆਏ ਤਾਂ ਮੇਰੀ ਪਤਨੀ ਨੇ ਕਿਹਾ ਕਿ ਉਸ ਨੂੰ ਉੱਪਰ ਵਾਲਾ ਫਲੈਟ ਚਾਹੀਦਾ ਹੈ। ਮੇਰਾ ਕਹਿਣਾ ਸੀ ਕਿ ਇੰਨੇ ਉੱਪਰ ਆਪਾਂ ਰਹਾਂਗੇ ਤਾਂ ਰੋਜ਼ ਆਪਾਂ ਕਿਵੇਂ ਚੜ੍ਹਾ ਉਤਰਾਂਗੇ। ਇੰਨੀ ਚੰਗੀ ਸੁਸਾਇਟੀ ਵੀ ਨਹੀਂ ਸੀ। ਇੱਥੇ ਕੋਈ ਫਲੈਟ ਵਿੱਚ ਲਿਫਟ ਹੁੰਦੀ। ਨਾਰਮਲ 5-5 ਮੰਜ਼ਲਾਂ ਦੇ ਮਕਾਨ ਲੋਕਾਂ ਨੇ ਬਣਵਾ ਰੱਖੇ ਸੀ ਤੇ ਕਿਰਾਏ ਤੇ ਚੜ੍ਹਾ ਰੱਖੇ ਸੀ। ਜਿੱਥੇ ਕਿਰਾਇਆ ਘੱਟ ਸੀ, ਸਭ ਤੋਂ ਉੱਪਰ ਦੀ ਮੰਜ਼ਲ ਦਾ ਹੋਰ ਵੀ ਜ਼ਿਆਦਾ ਘੱਟ ਸੀ। ਰੋਸ਼ਨੀ ਨੇ ਕਿਹਾ ਕਿ ਉੱਪਰ ਵਾਲੇ ਫਲੈਟ ਵਿੱਚ ਛੱਤ ਮਿਲ ਜਾਂਦੀ ਹੈ। ਛੱਤ ਦੇ ਆਪਣੇ ਹੀ ਫਾਇਦੇ ਹੁੰਦੇ ਹਨ, ਇਸ ਲਈ ਸਭ ਤੋਂ ਉੱਪਰਲੀ ਵਾਲੀ ਮੰਜ਼ਿਲ ਚਾਹੀਦੀ ਹੈ। ਉੱਪਰ ਵਾਲੇ ਫਲੈਟ ਦੀ ਕੀਮਤ ਘੱਟ ਸੀ ਕਿਉਂਕਿ ਉਹ ਬਹੁਤ ਉੱਚਾ ਸੀ। ਲੋਕ ਇੰਨੇ ਉੱਪਰੋਂ ਹੇਠਾਂ ਆਉਣ ਜਾਣ ਦੀ ਬੜੀ ਮੁਸ਼ਕਲ ਸਮਝਦੇ ਸੀ। ਮੇਰੀ ਪਤਨੀ ਤੇ ਮੈਂ ਦੋਨੇ ਹੀ ਜੌਬ ਕਰਦੇ ਸੀ। ਸਾਡੇ ਨਾਲ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਸੀ। ਮੇਰੀ ਪਤਨੀ ਦਾ ਕਹਿਣਾ ਸੀ ਕਿ ਇਸ ਨਾਲ ਆਪਣੀ ਵਰਜਿਸ਼ ਵੀ ਹੋ ਜਾਇਆ ਕਰੇਗੀ, ਕਿਉਂਕਿ ਮੇਰਾ ਵੀ ਟੇਲਰਿੰਗ ਦਾ ਕੰਮ ਸੀ, ਸਾਰਾ ਦਿਨ ਬੈਠਣਾ ਹੁੰਦਾ ਸੀ।
ਮੇਰੀ ਪਤਨੀ ਵੀ ਬੈਗਾਂ ਦਾ ਕੰਮ ਕਰਦੀ ਸੀ। ਉਹ ਵੀ ਸਾਰਾ ਦਿਨ ਮਸ਼ੀਨ ਤੇ ਬੈਠੀ ਰਹਿੰਦੀ ਸੀ। ਰੋਸ਼ਨੀ ਨੂੰ ਛੱਤ ਬਹੁਤ ਜ਼ਿਆਦਾ ਪਸੰਦ ਸੀ। ਉਹ ਕਹਿੰਦੀ ਸੀ ਕਿ ਸ਼ਾਮ ਨੂੰ ਚਾਹ ਵਗੈਰਾ ਬਣਾ ਕੇ ਛੱਤ ਤੇ ਖੁੱਲ੍ਹੇ ਅਸਮਾਨ ਦੇ ਹੇਠਾਂ ਪੰਛੀਆਂ ਨੂੰ ਉੱਡਦਾ ਦੇਖਣਾ ਤੇ ਚਾਰੇ ਪਾਸੇ ਹਰੇ ਭਰੇ ਪੇੜ ਪੌਦਿਆਂ ਨੂੰ ਦੇਖਣ ਨਾਲ ਚਾਹ ਪੀਣਾ ਉਸ ਦਾ ਅਲੱਗ ਹੀ ਮਜ਼ਾ ਹੁੰਦਾ ਹੈ, ਜਿਸ ਨਾਲ ਸਾਰੇ ਦਿਨ ਦਾ ਕੰਮ ਕਰਨ ਦੀ ਥਕਾਨ ਉਤਰ ਜਾਂਦੀ ਹੈ। ਮੈਂ ਰੋਸ਼ਨੀ ਦੀ ਗੱਲ ਮੰਨ ਲਈ। ਅਸੀਂ ਦੋਨਾਂ ਨੇ ਉਸ ਬਿਲਡਿੰਗ ਦੇ ਸਭ ਤੋਂ ਉੱਪਰ ਵਾਲਾ ਪੋਰਸ਼ਨ ਲੈ ਲਿਆ। ਪਰ ਇੱਕ ਦਿਨ ਇਸ ਤਰ੍ਹਾਂ ਹੋਇਆ ਕਿ ਉਸ ਦੀ ਤਬੀਅਤ ਥੋੜ੍ਹੀ ਖਰਾਬ ਸੀ, ਪਰ ਉਸਨੇ ਮੈਨੂੰ ਇਹ ਨਹੀਂ ਦੱਸਿਆ ਉਸ ਦੀ ਤਬੀਅਤ ਖਰਾਬ ਹੈ। ਉਹ ਸਵੇਰੇ ਜੌਬ ਕਰਨ ਚਲੇ ਗਏ ਤੇ ਮੈਂ ਵੀ ਆਪਣੀ ਦੁਕਾਨ ਤੇ ਚਲਾ ਗਿਆ। ਸਾਡੇ ਦੋਨਾਂ ਦੇ ਕੋਲ ਘਰ ਦੀ ਅਲੱਗ-ਅਲੱਗ ਚਾਬੀ ਹੁੰਦੀ ਸੀ। ਸ਼ਾਮ ਨੂੰ ਜੌਬ ਕਰਕੇ ਆਉਂਦੇ ਵਕਤ ਪੌੜੀਆਂ ਚੜ੍ਹਦੇ ਵਕਤ ਉਸ ਨੂੰ ਚੱਕਰ ਆ ਗਿਆ ਤੇ ਸਭ ਤੋਂ ਉੱਪਰ ਵਾਲੀ ਮੰਜ਼ਿਲ ਤੇ ਪਹੁੰਚ ਚੁੱਕੀ ਸੀ ਤੇ ਉਸ ਦਾ ਪੈਰ ਫਿਸਲਿਆ ਤੇ ਸਿੱਧਾ ਹੇਠਾਂ ਡਿੱਗਦੀ ਆਈ। ਰੋਸ਼ਨੀ ਦੀ ਕਮਰ ਤੇ ਚੋਟ ਲੱਗ ਗਈ ਸੀ। ਹੁਣ ਡਾਕਟਰ ਦਾ ਕਹਿਣਾ ਸੀ ਕਿ ਕਮਰ ਦੀਆਂ ਸਾਰੀਆਂ ਨਸਾਂ ਬਲੌਕ ਹੋ ਗਈਆਂ, ਜਿਸ ਦੀ ਵਜ੍ਹਾ ਕਰਕੇ ਉਹ ਆਪਣੇ ਪੈਰਾਂ ਨੂੰ ਹਿਲਾ ਨਹੀਂ ਸਕਦੀ। ਉਸ ਦੇ ਸਿਰ ਵਿੱਚ ਵੀ ਬਹੁਤ ਸੱਟਾਂ ਲੱਗੀਆਂ ਸੀ। ਉਸ ਦੇ ਪੈਰ ਸੁੰਨ ਹੋ ਗਏ। ਸ਼ਾਇਦ ਹੁਣ ਕਦੇ ਉਹ ਆਪਣੇ ਪੈਰਾਂ ਤੇ ਚੱਲ ਨਹੀਂ ਸਕਦੀ ਤੇ ਨਾ ਹੀ ਬੋਲ ਸਕਦੀ ਹੈ, ਕਿਉਂਕਿ ਉਸ ਨੂੰ ਬਹੁਤ ਜ਼ਿਆਦਾ ਝਟਕਾ ਲੱਗਿਆ ਹੈ। ਝਟਕੇ ਨਾਲ ਡਿੱਗਣ ਦੀ ਵਜ੍ਹਾ ਕਰਕੇ ਰੋਸ਼ਨੀ ਦੀ ਬਾਡੀ ਤੇ ਬਹੁਤ ਜ਼ਿਆਦਾ ਫਰਕ ਪਿਆ ਸੀ। ਕਈ ਹਿੱਸੇ ਉਸ ਤੇ ਡੈਮੇਜ ਹੋ ਗਏ ਸੀ। ਹੁਣ ਇਸ ਗੱਲ ਨੂੰ 1 ਸਾਲ ਹੋਣ ਵਾਲਾ ਸੀ। ਮੈਂ ਹੀ ਰੋਸ਼ਨੀ ਦੇ ਸਾਰੇ ਕੰਮ ਕਰਦਾ ਸੀ। ਰੋਸ਼ਨੀ ਲਈ ਖਾਣਾ ਬਣਾਉਂਦਾ ਸੀ, ਸਾਰੇ ਘਰ ਦੀ ਸਾਫ਼ ਸਫਾਈ ਕਰਦਾ ਸੀ, ਪੈਸਾ ਵੀ ਕਮਾਉਂਦਾ ਸੀ, ਉਸ ਨੂੰ ਨਹਾਉਂਦਾ ਧਵਾਉਂਦਾ ਸੀ, ਉਸ ਨੂੰ ਬਾਥਰੂਮ ਵੀ ਕਰਵਾਉਂਦਾ ਸੀ। ਅਸੀਂ ਵਿਆਹ ਆਪਣੀ ਮਰਜ਼ੀ ਨਾਲ ਕਰਵਾਇਆ ਸੀ, ਇਸ ਲਈ ਘਰ ਵਾਲੇ ਬਹੁਤ ਜ਼ਿਆਦਾ ਨਾਰਾਜ਼ ਸੀ ਤੇ ਸਾਡੀ ਮਦਦ ਕੀ ਕਰਦੇ, ਉਲਟਾ ਉਹ ਤਾਂ ਸਾਨੂੰ ਤਾਨੇ ਦਿੰਦੇ ਰਹਿੰਦੇ ਸੀ, ਮਾਂ ਪਿਓ ਦੇ ਖਿਲਾਫ ਜਾ ਕੇ ਵਿਆਹ ਕਰੋਗੇ ਤਾਂ ਇਹੀ ਸਜ਼ਾ ਭੁਗਤੋਗੇ। ਬਜ਼ੁਰਗ ਮਾਂ ਪਿਓ ਨੂੰ ਛੱਡ ਕੇ ਅਲੱਗ ਰਹਿ ਰਹੇ ਸੀ, ਇਸ ਲਈ ਤੁਹਾਨੂੰ ਉਹਨਾਂ ਦੀ ਬਦਦੁਆ ਲੱਗੀ। ਅਜੇ ਰੋਸ਼ਨੀ ਤੇ ਮੇਰੇ ਵਿਆਹ ਨੂੰ 2 ਸਾਲ ਹੋ ਗਏ ਸੀ ਜਦੋਂ ਉਹ ਪੌੜੀਆਂ ਤੋਂ ਡਿੱਗੀ ਤੇ ਉਹ ਮਾਂ ਬਣਨ ਵਾਲੀ ਸੀ। ਮੇਰਾ ਬੱਚਾ ਵੀ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਚਲਾ ਗਿਆ। ਸਾਡੇ ਲਈ ਬਹੁਤ ਵੱਡਾ ਹਾਦਸਾ ਸੀ, ਇਹ ਬਹੁਤ ਵੱਡਾ ਸਦਮਾ ਸੀ। ਅਸੀਂ ਬਹੁਤ ਵੱਡੀ ਮੁਸ਼ਕਲ ਵਿੱਚ ਫਸ ਗਏ ਸੀ, ਪਰ ਫਿਰ ਵੀ ਖੁਸ਼ ਸੀ। ਅਸੀਂ ਇਹ ਦੁੱਖ ਦਾ ਵਕਤ ਵੀ ਬੜੇ ਪਿਆਰ ਨਾਲ ਗੁਜ਼ਾਰਿਆ। ਇਸ ਗੱਲ ਨੂੰ 1 ਸਾਲ ਹੋ ਗਿਆ। ਹੁਣ ਮੈਂ ਦੁਕਾਨ ਤੇ ਜਾਣਾ ਚਾਹੁੰਦਾ ਸੀ, ਪਰ ਮੇਰੀ ਪਤਨੀ ਦਾ ਕੰਮ ਖਤਮ ਨਹੀਂ ਹੁੰਦਾ ਸੀ। ਮੈਂ ਉਸ ਨੂੰ ਇੱਕ ਰੂਮ ਲੈ ਕੇ ਦਿੱਤਾ। ਥੋੜ੍ਹੀ ਦੇਰ ਬਾਅਦ ਫਿਰ ਉਹ ਕਹਿਣ ਲੱਗੀ, ਮੈਨੂੰ ਦੁਬਾਰਾ ਬਾਥਰੂਮ ਲੈ ਕੇ ਜਾ, ਮੈਂ ਮੂੰਹ ਹੱਥ ਧੋਣਾ ਹੈ। ਉਹ ਬੋਲ ਨਹੀਂ ਸਕਦੀ ਸੀ, ਪਰ ਇਸ਼ਾਰੇ ਨਾਲ ਗੱਲ ਕਰਦੀ, ਮੈਂ ਸਮਝ ਜਾਂਦਾ ਸੀ। ਮੈਂ ਰੋਸ਼ਨੀ ਦੇ ਕੋਲ ਮੋਬਾਇਲ ਫੋਨ ਰੱਖ ਕੇ ਜਾਂਦਾ ਸੀ, ਜੇ ਕੋਈ ਪ੍ਰੋਬਲਮ ਹੋਵੇ ਤਾਂ ਉਹ ਮੈਨੂੰ ਮਿਸ ਕਾਲ ਮਾਰ ਦੇਵੇ ਤੇ ਮੈਂ ਸਮਝ ਜਾਊਂਗਾ। ਮੇਰੀ ਦੁਕਾਨ ਜ਼ਿਆਦਾ ਦੂਰ ਨਹੀਂ ਸੀ। ਦੁਪਹਿਰ ਦਾ ਖਾਣਾ ਵੀ ਮੈਂ ਰੋਸ਼ਨੀ ਦੇ ਕੋਲ ਰੱਖ ਕੇ ਜਾਂਦਾ ਸੀ। ਦੁਪਹਿਰ ਨੂੰ ਘਰ ਦਾ ਇੱਕ ਚੱਕਰ ਜ਼ਰੂਰ ਲਗਾਉਂਦਾ ਸੀ।
ਫਿਰ ਉਸ ਦੇ ਬਾਅਦ ਦੁਬਾਰਾ ਦੁਕਾਨ ਤੇ ਜਾਂਦਾ ਸੀ। ਉਹ ਵਿਚਾਰੀ ਵੀ ਇਸ ਰੂਟੀਨ ਦੇ ਨਾਲ ਚੱਲ ਰਹੀ ਸੀ। ਰੋਸ਼ਨੀ ਦਾ ਮੇਰੇ ਲਈ ਇੰਨਾ ਕਰਨਾ ਹੀ ਕਾਫੀ ਸੀ। ਮੈਂ ਰੋਸ਼ਨੀ ਨੂੰ ਫਿਰ ਤੋਂ ਬਾਥਰੂਮ ਲੈ ਗਿਆ। ਰੋਸ਼ਨੀ ਨੇ ਮੈਨੂੰ ਫਿਰ ਇਸ਼ਾਰਾ ਕੀਤਾ। ਮੈਂ ਕਿਹਾ, ਹੁਣ ਕੀ ਚਾਹੀਦਾ ਹੈ ਤੈਨੂੰ? ਮੈਂ ਜ਼ਿਆਦਾ ਗੁੱਸੇ ਨਾਲ ਬੋਲਿਆ। ਉਹ ਸਹਿਮ ਗਈ। ਉਸ ਦੇ ਇਸ਼ਾਰੇ ਦਾ ਮਤਲਬ ਸੀ ਕਿ ਉਹ ਮੇਕਅਪ ਕਰਨਾ ਚਾਹੁੰਦੀ। ਉਹ ਆਪਣੇ ਬੁੱਲ੍ਹਾਂ ਤੇ ਲਿਪਸਟਿਕ ਲਗਾਉਣਾ ਚਾਹੁੰਦੀ ਸੀ, ਆਪਣੇ ਵਾਲ ਵਾਹੁਣਾ ਚਾਹੁੰਦੀ ਸੀ। ਮੈਂ ਉਸ ਦਾ ਮੇਕਅਪ ਬਾਕਸ ਉਸ ਦੇ ਕੋਲ ਰੱਖ ਦਿੱਤਾ। ਉਸਨੇ ਕੰਘੀ ਚੁੱਕੀ ਤੇ ਆਪਣੇ ਵਾਲ ਵਾਹੁਣੇ ਸ਼ੁਰੂ ਕਰ ਦਿੱਤੇ। ਮੈਂ ਉਸ ਦੀ ਤਾਰੀਫ ਕੀਤੀ ਤਾਂ ਉਸਨੇ ਮੁਸਕਰਾ ਦਿੱਤਾ। ਮੈਂ ਕਿਹਾ, ਬਹੁਤ ਖੂਬਸੂਰਤ ਹੈ ਮੇਰੀ ਪਤਨੀ। ਉਸਨੇ ਕਿਹਾ, ਤਾਂ ਹੀ ਤਾਂ ਤੁਹਾਡੀ ਪਤਨੀ ਨੂੰ ਨਜ਼ਰ ਲੱਗ ਗਈ। ਮੈਂ ਕਿਹਾ, ਨਹੀਂ, ਸਭ ਕੁਝ ਠੀਕ ਹੋ ਜਾਏਗਾ। ਮੈਂ ਇੱਕ ਮਰਦ ਸੀ, ਮੇਰੀ ਪਤਨੀ ਅਪਾਹਜ ਸੀ। ਮੈਂ ਘਰ ਦੇ ਕੰਮ ਕਰਦਾ ਸੀ, ਪੈਸੇ ਵੀ ਕਮਾਉਂਦਾ ਸੀ, ਪਰ ਫਿਰ ਵੀ ਪ੍ਰਮਾਤਮਾ ਨੇ ਮੈਨੂੰ ਇੰਨੀ ਹਿੰਮਤ ਦਿੱਤੀ ਕਿ ਮੈਂ ਆਪਣੀ ਪਤਨੀ ਨੂੰ ਕਦੇ ਤਾਨਾ ਨਹੀਂ ਦਿੱਤਾ ਸੀ। ਇਸ ਇੱਕ ਸਾਲ ਵਿੱਚ ਮੈਂ ਕਦੀ ਰੋਸ਼ਨੀ ਨਾਲ ਲੜਾਈ ਝਗੜਾ ਨਹੀਂ ਕੀਤਾ। ਮੈਂ ਰੋਸ਼ਨੀ ਦਾ ਇਲਾਜ ਵੀ ਕਰਵਾ ਰਿਹਾ ਸੀ। ਮੇਰੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਸੀ। ਰੋਜ਼ ਇਸ ਤਰ੍ਹਾਂ ਦੁਕਾਨ ਤੇ ਚਲਾ ਜਾਂਦਾ। ਫਿਰ ਮੈਂ ਉਸ ਕੁੜੀ ਨੂੰ ਦੇਖਦਾ ਜੋ ਮੇਰੀ ਦੁਕਾਨ ਤੇ ਆਈ। ਮੈਂ ਇਸ ਤੋਂ ਪਹਿਲਾਂ ਉਸ ਨੂੰ ਦੇਖਿਆ ਨਹੀਂ ਸੀ। ਸ਼ਾਇਦ ਉਹ ਇਸ ਮੁਹੱਲੇ ਵਿੱਚ ਨਵੀਂ ਆਈ ਸੀ। ਉਹ ਕੁੜੀ ਬਹੁਤ ਹੀ ਜ਼ਿਆਦਾ ਜਵਾਨ ਤੇ ਸੋਹਣੀ ਸੀ, ਦੁਬਲੀ ਪਤਲੀ ਸੀ। ਉਸ ਦਾ ਨਾਮ ਸੁਮਨ ਸੀ। ਉਹ ਮੇਰੀ ਦੁਕਾਨ ਤੇ ਆਉਂਦੇ ਹੀ ਕਹਿਣ ਲੱਗੀ ਕਿ ਮੇਰਾ ਨਾਮ ਸੁਮਨ ਹੈ, ਤੇਰਾ ਨਾਮ ਕੀ ਹੈ? ਮੈਂ ਕਿਹਾ, ਮੈਨੂੰ ਤਾਂ ਇੱਥੇ ਸਾਰੇ ਵਿਸ਼ਵ ਦੇ ਨਾਂ ਨਾਲ ਜਾਣਦੇ ਤੇ ਇੱਕ ਮਸ਼ਹੂਰ ਟੇਲਰ ਦੇ ਨਾਮ ਨਾਲ ਵੀ ਜਾਣਦੇ ਆ। ਸੁਮਨ ਕਹਿਣ ਲੱਗੀ, ਹਾਂ, ਮੈਂ ਵੀ ਤੇਰੇ ਨਾਮ ਦੇ ਚਰਚੇ ਬਹੁਤ ਸੁਣੇ ਆ, ਉਹੀ ਸੁਣ ਕੇ ਇੱਥੇ ਆਈ। ਸੁਣਿਆ ਹੈ ਤੁਸੀਂ ਬਹੁਤ ਵਧੀਆ ਟੇਲਰ ਹੋ ਤੇ ਕੱਪੜੇ ਵੀ ਬੜੇ ਫਿਟਿੰਗ ਨਾਲ ਸਿਉਂਦੇ ਹੋ ਤੇ ਟਾਈਮ ਤੇ ਵੀ ਦੇ ਦਿੰਦੇ ਹੋ। ਮੈਂ ਕਿਹਾ, ਹਾਂਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਤਾਂ ਕੀ ਤੁਸੀਂ ਮੇਰੇ ਵੀ ਕੱਪੜੇ ਸਿਉਂ ਦਿਓਗੇ? ਮੈਨੂੰ ਸਮੇਂ ਤੇ ਚਾਹੀਦੇ। ਅਸਲ ਵਿੱਚ ਮੇਰੇ ਪਰਿਵਾਰ ਵਿੱਚ ਇੱਕ ਵਿਆਹ ਹੈ ਤੇ ਹਰ ਰਸਮ ਵਿੱਚ ਮੈਂ ਇੱਕ ਨਵਾਂ ਸੂਟ ਪਾਉਂਦੀ ਹਾਂ। ਇਹ ਮੇਰੀ ਆਦਤ ਹੈ ਕਿਉਂਕਿ ਮੈਂ ਸਭ ਤੋਂ ਅਲੱਗ ਦਿਖਣਾ ਚਾਹੁੰਦੀ ਹਾਂ। ਇਸ ਲਈ ਮੈਂ ਕੋਈ 15-16 ਡਰੈਸ ਸਵਾਉਣੀ ਹੈ 10 ਦਿਨਾਂ ਦੇ ਅੰਦਰ ਅੰਦਰ। ਕੀ ਮੇਰਾ ਇਹ ਕੰਮ ਕਰ ਸਕਦੇ ਹੋ? ਮੈਂ ਕਿਹਾ, ਹਾਂ, ਪਰ ਜਲਦੀ ਕੰਮ ਤੇ ਪੈਸੇ ਥੋੜ੍ਹਾ ਜ਼ਿਆਦਾ ਲੱਗਣਗੇ। ਉਸਨੇ ਕਿਹਾ, ਪੈਸਿਆਂ ਦੀ ਪਰਵਾਹ ਨਾ ਕਰਨਾ। ਜਦੋਂ ਮੈਂ ਤੇਰੇ ਤੋਂ ਇੰਨੇ ਸਾਰੇ ਤੇ ਇੰਨੇ ਕੀਮਤੀ ਕੱਪੜੇ ਸਵਾ ਸਕਦੀ ਹਾਂ ਤਾਂ ਪੈਸੇ ਵੀ ਦੇ ਸਕਦੀ ਹਾਂ। ਮੇਰੇ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ। ਮੈਂ ਖੁਸ਼ ਹੋ ਗਿਆ ਕਿ ਚਲੋ ਮੈਨੂੰ ਇੰਨਾ ਵੱਡਾ ਕੰਮ ਮਿਲ ਗਿਆ। ਕਾਫੀ ਦਿਨਾਂ ਤੋਂ ਮੇਰਾ ਕੰਮ ਮੰਦਾ ਚੱਲ ਰਿਹਾ ਸੀ। ਰੋਸ਼ਨੀ ਦੇ ਇਲਾਜ ਦੇ ਲਈ ਵੀ ਮੈਨੂੰ ਪੈਸਿਆਂ ਦੀ ਜ਼ਰੂਰਤ ਸੀ। ਇਹ ਕੰਮ ਮਿਲਿਆ ਤਾਂ ਮੈਂ ਬਹੁਤ ਖੁਸ਼ ਹੋਇਆ। ਇਹ ਵਿਆਹ ਦਾ ਸੀਜ਼ਨ ਵੀ ਨਹੀਂ ਸੀ, ਪਰ ਕੁਝ ਲੋਕ ਬੇਮੌਸਮ ਵਿਆਹ ਦਾ ਪ੍ਰੋਗਰਾਮ ਰੱਖ ਲੈਂਦੇ। ਮੈਨੂੰ ਕੀ ਲੈਣਾ ਦੇਣਾ ਸੀ। ਮੈਂ ਉਸ ਕੁੜੀ ਤੋਂ ਉਹ ਸਾਰੇ ਆਰਡਰ ਲੈ ਲਏ। ਉਸ ਕੁੜੀ ਨੇ ਮੈਨੂੰ ਆਪਣਾ ਨਾਪ ਦਿੱਤਾ।
ਤੇ ਕਿਹਾ, ਕੱਲ੍ਹ ਮੈਂ ਫੋਨ ਤੇ ਤੁਹਾਨੂੰ ਪਿਕ ਦਿਖਾ ਦੇਵਾਂਗੀ ਕਿ ਮੈਂ ਕਿਹੜਾ ਡਿਜ਼ਾਈਨ ਬਣਾਉਣਾ ਹੈ, ਜਿਸ ਦੇ ਲਈ ਤੁਹਾਨੂੰ ਮੈਨੂੰ ਆਪਣਾ ਨੰਬਰ ਦੇਣਾ ਪਵੇਗਾ। ਮੈਂ ਖੁਸ਼ੀ-ਖੁਸ਼ੀ ਆਪਣਾ ਮੋਬਾਇਲ ਨੰਬਰ ਉਸ ਕੁੜੀ ਨੂੰ ਦੇ ਦਿੱਤਾ। ਮੈਂ ਆਪਣੀ ਦੁਕਾਨ ਵਿੱਚ ਕੰਮ ਕਰ ਰਿਹਾ ਸੀ। ਉਹ ਅਗਲੇ ਦਿਨ ਆ ਗਈ। ਉਸਨੇ ਮੈਨੂੰ ਆਪਣੇ ਮੋਬਾਇਲ ਵਿੱਚ ਕਈ ਸਾਰੇ ਡਰੈਸ ਦੇ ਡਿਜ਼ਾਈਨ ਦਿਖਾਏ। ਮੈਂ ਉਸ ਨੂੰ ਕਿਹਾ ਕਿ ਮੈਂ ਇਹ ਸਾਰੇ ਡਿਜ਼ਾਈਨ ਬਣਾ ਸਕਦਾ ਹਾਂ, ਪਰ ਹਰ ਡਿਜ਼ਾਈਨ ਦੇ ਅਲੱਗ ਪੈਸੇ ਲੱਗਣਗੇ। ਪੈਸਿਆਂ ਦੀ ਗੱਲ ਕਲੀਅਰ ਕਰ ਲੈਣੀ ਚਾਹੀਦੀ ਹੈ ਤਾਂ ਕਿ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ। ਮੈਨੂੰ ਵੀ ਉਸਨੇ ਕਿਹਾ ਕਿ ਬਸ ਮੈਨੂੰ ਚੰਗੇ ਡਿਜ਼ਾਈਨ ਦੇ ਕੱਪੜੇ ਚਾਹੀਦੇ ਨੇ। ਮੈਂ ਪਹਿਲਾਂ ਵੀ ਕਿਹਾ ਕਿ ਮੈਨੂੰ ਪੈਸਿਆਂ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਜਿੰਨੇ ਪੈਸੇ ਮੰਗੋਗੇ ਮੈਂ ਤੁਹਾਨੂੰ ਦੇ ਸਕਦੀ ਹਾਂ, ਪਰ ਮੈਨੂੰ ਆਪਣੇ ਕੱਪੜਿਆਂ ਵਿੱਚ ਕੋਈ ਕਮੀ ਨਹੀਂ ਚਾਹੀਦੀ ਤੇ ਇੱਕ ਸੂਟ ਮੈਨੂੰ ਜਲਦੀ ਚਾਹੀਦਾ। ਮੈਂ ਕਿਹਾ, ਮੈਂ ਇਸ ਟਾਈਮ ਆਪਣੇ ਘਰੇ ਜਾਂਦਾ ਹਾਂ, ਮੇਰੀ ਪਤਨੀ ਬੈੱਡ 'ਤੇ ਪਈ ਹੈ, ਉਸ ਨੂੰ ਦੇਖਣ ਲਈ ਜਾਣਾ ਪੈਂਦਾ। ਜੇ ਤੁਸੀਂ ਮੇਰੇ ਕੱਪੜੇ ਹੁਣੇ ਸਿਉਂ ਦਿਓਗੇ ਤਾਂ ਮੈਂ ਤੁਹਾਨੂੰ ਐਡਵਾਂਸ ਵਿੱਚ 1000 ਰੁਪਇਆ ਦੇ ਸਕਦੀ ਹਾਂ। ਮੈਂ ਸੋਚਣ ਲੱਗਿਆ ਕਿ ਮੈਂ ਇੱਕ ਘੰਟਾ ਐਕਸਟਰਾ ਲਗਾ ਲਵਾਂ ਤਾਂ ਕੀ ਹੋ ਜਾਵੇਗਾ, ਵੈਸੇ ਵੀ ਮੇਰੀ ਪਤਨੀ ਘਰੇ ਬੈਠੀ ਹੈ, ਕੋਈ ਸੜਕ 'ਤੇ ਤਾਂ ਨਹੀਂ ਬੈਠੀ, ਖਾਣ ਪੀਣ ਉਸਦੇ ਕੋਲ ਰੱਖਿਆ ਕੇ ਆਇਆ ਹਾਂ। ਇਹ ਇੱਕ ਘੰਟੇ ਨਾਲ ਕੀ ਹੋ ਜਾਵੇਗਾ, ਇੱਕ ਘੰਟਾ ਤਾਂ ਇਨਸਾਨ ਲੇਟ ਵੀ ਹੋ ਜਾਂਦਾ। ਹਾਂ, ਇਹ ਅਲੱਗ ਗੱਲ ਹੈ, ਜਦੋਂ ਮੇਰੀ ਪਤਨੀ ਇਸ ਹਾਲ ਵਿੱਚ ਗਈ ਸੀ ਤਾਂ ਮੈਂ ਘਰੇ ਹਮੇਸ਼ਾ ਟਾਈਮ 'ਤੇ ਜਾਂਦਾ ਸੀ, ਪਰ ਮੈਂ ਸੁਮਨ ਦੇ ਸੂਟ ਸੀਨ ਬੈਠ ਗਿਆ। ਮੈਨੂੰ ਇੱਥੇ ਇੱਕ ਘੰਟਾ ਜ਼ਿਆਦਾ ਲੱਗ ਗਿਆ। ਜਦੋਂ ਮੈਂ ਵਾਪਸ ਰਾਤ ਨੂੰ ਘਰ ਆਇਆ ਤਾਂ ਘਰੇ ਦਾਖਲ ਹੋਇਆ ਤਾਂ ਸਾਹਮਣੇ ਦਾ ਮੰਜ਼ਰ ਦੇਖ ਕੇ ਹੈਰਾਨ ਰਹਿ ਗਿਆ। ਮੇਰੀ ਪਤਨੀ ਜ਼ਮੀਨ 'ਤੇ ਡਿੱਗੀ ਪਈ ਸੀ, ਪਾਣੀ ਦਾ ਗਲਾਸ ਟੁੱਟਿਆ ਹੋਇਆ ਸੀ। ਸ਼ਾਇਦ ਉਹ ਪਾਣੀ ਪੀਣ ਲਈ ਉੱਠਣ ਦੀ ਕੋਸ਼ਿਸ਼ ਕਰ ਰਹੀ ਸੀ, ਕਿਉਂਕਿ ਜੋ ਪਾਣੀ ਮੈਂ ਉਸਦੇ ਕੋਲ ਰੱਖਿਆ ਸੀ ਉਹ ਬਹੁਤ ਥੋੜ੍ਹਾ ਸੀ। ਮੈਂ ਉਸਨੂੰ ਉਠਾਇਆ, ਉਸਦਾ ਮੂੰਹ ਸਾਫ਼ ਕੀਤਾ, ਉਸ ਨੂੰ ਥੋੜ੍ਹੀ ਜਿਹੀ ਚੋਟ ਵੀ ਲੱਗ ਗਈ। ਮੈਂ ਉਸਦੀ ਮਰਹਮ ਪੱਟੀ ਕੀਤੀ। ਮੈਂ ਉਸ ਨੂੰ ਸ਼ਰਮਿੰਦਾ ਹੁੰਦੇ ਹੋਏ ਨਜ਼ਰਾਂ ਨਾਲ ਦੇਖਿਆ ਤੇ ਮੈਂ ਉਸਦੇ ਕੋਲ ਫੋਨ ਤਾਂ ਰੱਖਿਆ ਸੀ, ਪਰ ਫੋਨ ਦੀ ਸ਼ਾਇਦ ਬੈਟਰੀ ਖਤਮ ਹੋ ਗਈ ਸੀ, ਇਸ ਲਈ ਉਹ ਫੋਨ ਨਹੀਂ ਕਰ ਸਕੀ। ਮੈਂ ਕਿਹਾ, ਮੈਨੂੰ ਮਾਫ਼ ਕਰ ਦੇ, ਮੈਨੂੰ ਕੰਮ ਸੀ, ਬਹੁਤ ਜਲਦੀ ਕੰਮ ਸੀ। ਉਹ ਮੈਨੂੰ ਇਸ਼ਾਰੇ ਨਾਲ ਪੁੱਛਣ ਲੱਗੀ ਕੀ ਕੰਮ ਸੀ, ਤਾਂ ਮੈਂ ਕਿਹਾ ਕਿ ਦੁਕਾਨ ਦਾ ਕੰਮ ਨਹੀਂ ਸੀ, ਮੇਰੇ ਇੱਕ ਰਿਸ਼ਤੇਦਾਰ ਦੀ ਮੌਤ ਹੋ ਗਈ ਸੀ। ਮੈਂ ਉਸ ਨੂੰ ਝੂਠ ਬੋਲਿਆ। ਜੇ ਮੈਂ ਉਸ ਨੂੰ ਇਹ ਕਹਿੰਦਾ ਕਿ ਮੈਂ ਕਿਸੇ ਕੁੜੀ ਦੇ ਕੱਪੜੇ ਸੀਣ ਵਿੱਚ ਬਿਜੀ ਹੋ ਗਿਆ ਸੀ ਤਾਂ ਕਰਕੇ ਮੈਨੂੰ ਇੰਨੀ ਦੇਰ ਕਰ ਦਿੱਤੀ, ਇਸ ਚੱਕਰ ਵਿੱਚ ਤੂੰ ਹੇਠਾਂ ਡਿੱਗ ਗਈ, ਤੇਰੇ ਨਾਲ ਇੰਨਾ ਬੁਰਾ ਹੋਇਆ, ਉਹ ਜ਼ਰੂਰ ਮੇਰੇ 'ਤੇ ਗੁੱਸਾ ਹੁੰਦੀ। ਆਖਰ ਪਤਨੀ ਤਾਂ ਪਤਨੀ ਹੁੰਦੀ ਹੈ, ਚਾਹੇ ਉਹ ਬੈੱਡ 'ਤੇ ਅਪਾਹਿਜ ਕਿਉਂ ਨਾ ਪਈ ਹੋਵੇ। ਆਖਰ ਮੈਂ ਉਸ ਨੂੰ ਕੀ ਜਵਾਬ ਦਿੰਦਾ?
ਇਸ ਲਈ ਮੈਂ ਬਹਾਨਾ ਬਣਾ ਦਿੱਤਾ ਤੇ ਝੂਠ ਬੋਲ ਦਿੱਤਾ। ਰੋਸ਼ਨੀ ਨੇ ਵੀ ਮੁਸਕਰਾ ਕੇ ਸਿਰ ਹਿਲਾ ਦਿੱਤਾ। ਉਸ ਦਾ ਮਤਲਬ ਸੀ ਕਿ ਕੋਈ ਗੱਲ ਨਹੀਂ। ਮੈਂ ਸੋਚਣ ਲੱਗਿਆ ਕਿ ਮੈਨੂੰ ਰੋਸ਼ਨੀ ਦੇ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮੈਂ ਕੰਮ ਤਾਂ ਕਰ ਦਿੱਤਾ, ਪਰ ਅਜੇ ਉਸ ਕੁੜੀ ਨੇ ਮੈਨੂੰ ਪੈਸੇ ਨਹੀਂ ਦਿੱਤੇ ਸੀ। ਉਸਨੇ ਕਿਹਾ ਸੀ ਸਾਰੇ ਪੈਸੇ ਇਕੱਠੇ ਹੀ ਦੇਵਾਂਗੀ। ਉਹ ਜਦੋਂ ਵੀ ਮੇਰੀ ਦੁਕਾਨ ਤੇ ਆਉਂਦੀ, ਮੈਨੂੰ ਅਜੀਬੋ ਗਰੀਬ ਤਰ੍ਹਾਂ ਦੀਆਂ ਅਦਾਵਾਂ ਦਿਖਾਉਂਦੀ, ਮੇਰੀਆਂ ਅੱਖਾਂ ਵਿੱਚ ਦੇਖਦੀ, ਕਦੇ ਆਪਣੇ ਦੁਪੱਟੇ ਨਾਲ ਖੇਡਣ ਲੱਗਦੀ। ਦੁਪੱਟਾ ਤਾਂ ਉਸਨੇ ਬਸ ਗਲੇ ਵਿੱਚ ਹੀ ਪਾਇਆ ਹੋਇਆ ਸੀ। ਉਸ ਦਾ ਫਿਗਰ ਵੀ ਕਮਾਲ ਦਾ ਸੀ, ਕਿਸੇ ਵੀ ਮਰਦ ਨੂੰ ਆਪਣੇ ਵੱਲ ਖਿੱਚਣ ਨੂੰ ਮਜਬੂਰ ਕਰ ਦਿੰਦਾ ਸੀ। ਉਸ ਦੇ ਕੱਪੜੇ ਵੀ ਬਹੁਤ ਪਤਲੇ ਹੁੰਦੇ ਸੀ। ਸਾਰੀਆਂ ਦੁਕਾਨਾਂ ਵਾਲੇ ਸੁਮਨ ਨੂੰ ਦੇਖਦੇ। ਮੇਰੇ ਸਾਹਮਣੇ ਵੀ ਇੱਕ ਟੇਲਰ ਬੈਠਾ ਹੁੰਦਾ ਸੀ, ਜੋ ਮੇਰਾ ਦੋਸਤ ਸੀ। ਉਸਨੇ ਕਿਹਾ ਕਿ ਇਹ ਕੁੜੀ ਅੱਜ ਕੱਲ੍ਹ ਤੇਰੀ ਦੁਕਾਨ ਤੇ ਬੜੇ ਚੱਕਰ ਲਗਾ ਰਹੀ ਆ, ਇਸ ਤੋਂ ਬਚ ਕੇ ਰਹਿਣਾ। ਮੈਂ ਕਿਹਾ, ਹਾਂ, ਲੱਗਦਾ ਹੈ ਇਸ ਮੁਹੱਲੇ ਵਿੱਚ ਨਵੀਂ ਆਈ। ਉਸਨੇ ਕਿਹਾ ਕਿ ਹਾਂ, ਨਵੀਂ ਆਈ ਹੈ, ਪਰ ਕਿਸੇ ਆਦਮੀ ਨੂੰ ਬਰਬਾਦ ਕਰਕੇ ਆਈ ਹੈ। ਮੈਂ ਕਿਹਾ, ਕੀ ਮਤਲਬ? ਉਸਨੇ ਕਿਹਾ ਕਿ ਮੇਰੇ ਸਹੁਰਿਆਂ ਦੇ ਗੁਆਂਢ ਵਿੱਚ ਇਸ ਕੁੜੀ ਦਾ ਵਿਆਹ ਹੋਇਆ ਸੀ, ਉਸ ਆਦਮੀ ਤੋਂ ਤਲਾਕ ਲੈ ਕੇ ਇੱਥੇ ਆਈ ਹੈ ਮੇਰੇ ਮੁਹੱਲੇ ਵਿੱਚ, ਤੇ ਮੇਰੇ ਮੁਹੱਲੇ ਦੀ ਸਕੂਲ ਟੀਚਰ ਦੀ ਭਤੀਜੀ ਹੈ। ਮੈਂ ਆਪਣੇ ਦੋਸਤ ਦੀ ਗੱਲ ਸੁਣ ਕੇ ਬਿਲਕੁਲ ਹੈਰਾਨ ਰਹਿ ਗਿਆ। ਇਹ ਕਿਵੇਂ ਹੋ ਸਕਦਾ? ਉਹ ਤਾਂ ਹਜੇ 15-16 ਸਾਲ ਦੀ ਜਵਾਨ ਲੱਗਦੀ ਹੈ। ਹਾਂ, ਇਸ ਦੀ ਸ਼ਕਲ ਤੇ ਖੂਬਸੂਰਤੀ ਤੋਂ ਹਰ ਕੋਈ ਧੋਖਾ ਖਾ ਲੈਂਦਾ ਹੈ, ਪਰ ਇਹ ਬਾਲਗ ਹੈ, ਸ਼ਕਲ ਤੋਂ ਹੀ ਇਹ ਬਿਲਕੁਲ ਵੀ ਵਿਆਹੀ ਹੋਈ ਨਹੀਂ ਲੱਗਦੀ। ਤੇ ਭਰਾਵਾ, ਤੂੰ ਕਹਿ ਰਿਹਾ ਹੈ ਇਸ ਦਾ ਤਲਾਕ ਹੋ ਗਿਆ? ਉਸਨੇ ਕਿਹਾ ਕਿ ਹਾਂ, ਅੱਜ ਕੱਲ੍ਹ ਕਿਸੇ ਦਾ ਕੁਝ ਪਤਾ ਨਹੀਂ ਚੱਲਦਾ। ਸੁਣਿਆ ਹੈ ਬੜਾ ਅਮੀਰ ਆਦਮੀ ਸੀ ਉਹ, ਪਰ ਜਦੋਂ ਉਸਨੂੰ ਇਸ ਦੀਆਂ ਹਰਕਤਾਂ ਬਾਰੇ ਪਤਾ ਲੱਗਿਆ ਤਾਂ ਉਸਨੇ ਗੁੱਸੇ ਵਿੱਚ ਆ ਕੇ ਇਸ ਨੂੰ ਤਲਾਕ ਦੇ ਦਿੱਤਾ। ਯਾਰ, ਮੈਂ ਤੈਨੂੰ ਸਮਝਾ ਰਿਹਾ ਹਾਂ, ਤੂੰ ਤਾਂ ਖੁਦ ਇੰਨਾ ਹੈਂਡਸਮ ਤੇ ਜਵਾਨ ਹੈ, ਤੈਨੂੰ ਤਾਂ ਚੰਗੀ ਭਲੀ ਕੁੜੀ ਮਿਲ ਜਾਏਗੀ, ਤੂੰ ਕਿਉਂ ਇਸ ਬਦਚਲਨ ਕੁੜੀ ਦੇ ਪਿੱਛੇ ਪਿਆ? ਬਸ ਮੈਂ ਕਿਹਾ ਕਿ ਹੁਣ ਮੈਂ ਕਿੱਥੇ ਖੂਬਸੂਰਤ ਰਹਿ ਗਿਆ, ਘਰ ਦੇ ਕੰਮਾਂ ਵਿੱਚ ਉਲਝ ਕੇ ਰਹਿ ਗਿਆ। ਮੇਰੇ ਉਸ ਦੋਸਤ ਨੇ ਕਿਹਾ ਕਿ ਭਾਬੀ ਦੀ ਹਾਲਤ ਅਜੇ ਵੀ ਉਵੇਂ ਹੀ ਹੈ? ਮੈਂ ਕਿਹਾ ਹਾਂ। ਉਸਨੇ ਕਿਹਾ ਕਿ ਤੂੰ ਤਾਂ ਇੱਕ ਚੰਗਾ ਪਤੀ ਸਾਬਤ ਹੋ ਰਿਹਾ, ਇਹ ਤਾਂ ਬੜਾ ਚੰਗਾ ਕੰਮ ਕਰ ਰਿਹਾ ਆਪਣੀ ਪਤਨੀ ਦੀ ਸੇਵਾ ਕਰਕੇ। ਪਰਮਾਤਮਾ ਤੈਨੂੰ ਬਹੁਤ ਖੁਸ਼ ਰੱਖੇ, ਆਪਣੀ ਪਤਨੀ ਦੀ ਸੇਵਾ ਕਰਦੇ ਰਹੇ, ਦੇਖਣਾ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ, ਪਰੇਸ਼ਾਨ ਨਾ ਹੋਇਆ ਕਰ। ਪਰ ਹੁਣ ਮੈਂ ਪਰੇਸ਼ਾਨ ਹੋਣਾ ਸ਼ੁਰੂ ਹੋ ਗਿਆ ਸੀ। ਮੈਂ ਇਕੱਠੇ ਸਾਰਾ ਕੰਮ ਕਰਕੇ ਤੰਗ ਆ ਗਿਆ ਸੀ। ਜਦੋਂ ਮੇਰੀ ਪਤਨੀ ਠੀਕ ਸੀ, ਉਹ ਵੀ ਨੌਕਰੀ ਕਰਦੀ ਸੀ, ਘਰ ਉਹ ਸੰਭਾਲਦੀ ਸੀ, ਪੈਸੇ ਵੀ ਕਮਾਉਂਦੀ ਸੀ, ਉਹ ਬਿਲਕੁਲ ਨਹੀਂ ਥੱਕਦੀ ਸੀ। ਪਰ ਇਹ ਗੱਲ ਵੀ ਤਾਂ ਆਪਣੀ ਜਗ੍ਹਾ ਹੈ ਕਿ ਪਰਮਾਤਮਾ ਨੇ ਮਰਦਾਂ ਦੀ ਜਗ੍ਹਾ ਔਰਤਾਂ ਨੂੰ ਜ਼ਿਆਦਾ ਸਟਰੋਂਗ ਬਣਾਇਆ ਹੈ। ਉਹ ਘਰ ਵਿੱਚ ਵੀ ਘਰ ਦੇ ਕੰਮਾਂ ਤੋਂ ਲੈ ਕੇ ਬੱਚਿਆਂ ਦੀ ਪੜ੍ਹਾਈ ਤੇ ਉਹਨਾਂ ਦੀ ਪਰਵਰਿਸ਼ ਬਹੁਤ ਚੰਗੇ ਢੰਗ ਨਾਲ ਕਰਦੀਆਂ ਤੇ ਜੋਬ ਵੀ ਕਰਦੀਆਂ ਨੇ ਤੇ ਆਪਣੀ ਜੋਬ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੀਆਂ।
ਔਰਤਾਂ ਇਕੱਠੇ ਕਈ ਕੰਮ ਕਰ ਸਕਦੀਆਂ, ਸਾਰੇ ਕੰਮ ਸੀਰੀਅਸ ਤੇ ਸਹੀ ਢੰਗ ਨਾਲ ਕਰਦੇ। ਉੱਥੇ ਮਰਦ ਸਿਰਫ ਜੌਬ ਕਰਕੇ ਹੀ ਥੱਕ ਜਾਂਦਾ। ਸਾਡੇ ਮਰਦਾਂ ਵਿੱਚ ਇੰਨੀ ਬਰਦਾਸ਼ਤ ਕਰਨ ਦੀ ਸ਼ਮਤਾ ਵੀ ਨਹੀਂ ਹੁੰਦੀ। ਮਰਦ ਜਿਵੇਂ ਬਿਮਾਰ ਹੋ ਜਾਏ, ਲਾਚਾਰ ਹੋ ਜਾਏ ਤਾਂ ਔਰਤ ਆਪਣੇ ਪਤੀ ਨੂੰ ਵੀ ਇੰਨੇ ਪਿਆਰ ਨਾਲ ਸੰਭਾਲਦੀ ਹੈ, ਘਰ ਸੰਭਾਲ ਲੈਂਦੀ ਹੈ। ਹੁਣ ਤਾਂ ਮੈਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਗਿਆ ਸੀ ਤੇ ਮੈਂ ਬਹੁਤ ਥੱਕ ਗਿਆ ਸੀ। ਪਰ ਮੈਂ ਆਪਣੀ ਪਤਨੀ ਨੂੰ ਦੇਖ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਮੈਂ ਉਸਦੇ ਲਈ ਕਿੰਨਾ ਕੁਝ ਕਰਦਾ। ਇਹ ਅਪਾਹਜ ਹੈ, ਬਿਮਾਰ ਹੈ, ਫਿਰ ਵੀ ਮੈਂ ਇਸ ਦਾ ਖਿਆਲ ਰੱਖਦਾ ਹਾਂ। ਮੈਂ ਇਸ ਨੂੰ ਆਪਣੀ ਜ਼ਿੰਦਗੀ ਤੋਂ ਨਹੀਂ ਕੱਢ ਰਿਹਾ। ਇਹ ਮੇਰੇ ਇਸ ਪਿਆਰ ਦੇ ਕਾਬਲ ਹੈ ਜਾਂ ਨਹੀਂ? ਜੇ ਮੈਂ ਇਸ ਦੀ ਜਗ੍ਹਾ ਹੁੰਦਾ ਤਾਂ ਇਹ ਜ਼ਰੂਰ ਮੈਨੂੰ ਛੱਡ ਕੇ ਚਲੀ ਜਾਂਦੀ, ਕਿਉਂਕਿ ਇਹ ਬਹੁਤ ਜ਼ਿਆਦਾ ਖੂਬਸੂਰਤ ਸੀ। ਜਦੋਂ ਅਸੀਂ ਇੱਕ ਦੂਜੇ ਨਾਲ ਪਿਆਰ ਕਰਨ ਲੱਗੇ ਸੀ ਤਾਂ ਸਾਡੀ ਮੁਹੱਬਤ ਜਦੋਂ ਵਿਆਹ ਤੱਕ ਪਹੁੰਚੀ। ਮੇਰੀ ਪਤਨੀ ਦੀ ਮੰਗਣੀ ਕਿਤੇ ਹੋਰ ਹੋਈ ਹੀ ਸੀ, ਪਰ ਉਹ ਉਸ ਆਦਮੀ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਰੋਸ਼ਨੀ ਨੇ ਮੇਰੇ ਲਈ ਉਸ ਆਦਮੀ ਨੂੰ ਛੱਡ ਦਿੱਤਾ ਤਾਂ ਫਿਰ ਕੀ ਜੇ ਮੈਂ ਅਪਾਹਜ ਹੋ ਜਾਂਦਾ ਤਾਂ ਇਹ ਤਾਂ ਮੈਨੂੰ ਕਦੋਂ ਦਾ ਛੱਡ ਕੇ ਜਾ ਚੁੱਕੀ ਹੁੰਦੀ। ਮੇਰੇ ਦਿਲ ਵਿੱਚ ਅਜੀਬੋ-ਗਰੀਬ ਤਰ੍ਹਾਂ ਦੇ ਖਿਆਲ ਆਉਣ ਲੱਗੇ। ਅੱਜ ਕੱਲ੍ਹ ਮੈਂ ਸੁਮਨ ਦੇ ਬਾਰੇ ਸੋਚਦਾ ਰਹਿੰਦਾ। ਉਹ ਰੋਜ਼ ਮੇਰੇ ਤੋਂ ਕੋਈ ਨਾ ਕੋਈ ਡਰੈਸ ਸਵਾ ਲੈਂਦੀ। ਅਜੇ ਤੱਕ ਉਸਨੇ ਮੈਨੂੰ ਕੋਈ ਪੈਸਾ ਨਹੀਂ ਦਿੱਤਾ ਸੀ, ਪਰ ਹੁਣ ਮੈਨੂੰ ਪੈਸਿਆਂ ਦੀ ਜ਼ਰੂਰਤ ਨਹੀਂ ਸੀ, ਕਿਉਂਕਿ ਮੈਨੂੰ ਉਹ ਚੰਗੀ ਲੱਗਣ ਲੱਗ ਪਈ ਸੀ। ਮੈਨੂੰ ਉਸ ਨਾਲ ਗੱਲਾਂ ਕਰਨਾ ਬਹੁਤ ਚੰਗਾ ਲੱਗਦਾ ਸੀ। ਉਸ ਦੀਆਂ ਗੱਲਾਂ ਸੁਣਨਾ ਚੰਗਾ ਲੱਗਦਾ ਸੀ। ਉਹ ਮੇਰੀ ਦੁਕਾਨ 'ਤੇ ਆਉਂਦੀ। ਮੈਂ ਸੁਮਨ ਨੂੰ ਪੁੱਛਿਆ ਕਿ ਤੇਰੇ ਬਾਰੇ ਜੋ ਅਫਵਾਹਾਂ ਚੱਲ ਰਹੀਆਂ, ਕੀ ਸੱਚ ਵਿੱਚ ਤੇਰਾ ਤਲਾਕ ਹੋ ਗਿਆ? ਸੁਮਨ ਨੇ ਕਿਹਾ, ਬਿਲਕੁਲ ਤੁਸੀਂ ਸਹੀ ਸੁਣਿਆ, ਮੇਰਾ ਤਲਾਕ ਹੋ ਚੁੱਕਿਆ, ਪਰ ਮੇਰਾ ਵਿਆਹ ਕਿਸੇ ਬਜ਼ੁਰਗ ਆਦਮੀ ਨਾਲ ਕਰ ਦਿੱਤਾ ਸੀ। ਮੈਂ ਅਜੇ ਨਾਬਾਲਗ ਹਾਂ, ਮੇਰਾ ਤਲਾਕ ਨਹੀਂ ਹੋਵੇਗਾ, ਹੋਰ ਕੀ ਹੋਵੇਗਾ? ਮੇਰੀ ਉਮਰ ਦੇਖ ਤੇ ਮੇਰੀ ਸ਼ਕਲ ਦੇਖ, ਕੀ ਮੈਂ ਇਸ ਕਾਬਲ ਸੀ ਕਿ ਮੇਰਾ ਵਿਆਹ ਕਿਸੇ ਬੁੱਢੇ ਨਾਲ ਕਰਵਾ ਦਿੱਤਾ ਜਾਂਦਾ? ਕਦੇ ਬੁੱਢੇ ਮਰਦਾਂ ਦੇ ਨਾਲ ਜਵਾਨ ਔਰਤਾਂ ਖੁਸ਼ ਰਹਿੰਦੀਆਂ? ਮੈਂ ਕਿਹਾ, ਹਾਂ, ਇਹ ਤਾਂ ਤੇਰੇ ਨਾਲ ਬਹੁਤ ਬੁਰਾ ਹੋਇਆ। ਉਸਨੇ ਕਿਹਾ, ਮੇਰੀ ਕਿਸਮਤ ਚੰਗੀ ਸੀ ਕਿ ਮੈਨੂੰ ਤਲਾਕ ਮਿਲ ਗਿਆ, ਜੇ ਨਹੀਂ ਹੁੰਦਾ ਤਾਂ ਮੈਂ ਬਹੁਤ ਬਦਕਿਸਮਤ ਹੁੰਦੀ। ਮੈਂ ਕਿਹਾ, ਫਿਰ ਹੁਣ ਅੱਗੇ ਦਾ ਕੀ ਇਰਾਦਾ ਹੈ? ਤੇਰੀ ਸਾਰੀ ਜ਼ਿੰਦਗੀ ਇਕੱਲੇ ਗੁਜ਼ਾਰਨੀ ਹੈ? ਕਿਸੇ ਨਾ ਕਿਸੇ ਨੂੰ ਤਾਂ ਜੀਵਨ ਸਾਥੀ ਬਣਾਉਣਾ ਹੀ ਪਵੇਗਾ। ਪਰ ਜਿਸ ਤਰ੍ਹਾਂ ਦਾ ਆਦਮੀ ਮੈਨੂੰ ਚਾਹੀਦਾ ਹੈ, ਇਸ ਤਰ੍ਹਾਂ ਦਾ ਆਦਮੀ ਮੈਨੂੰ ਅਜੇ ਤੱਕ ਨਹੀਂ ਮਿਲਿਆ। ਮੈਂ ਕਿਹਾ, ਕਿਹੋ ਜਿਹਾ ਚਾਹੀਦਾ ਹੈ? ਉਸਨੇ ਕਿਹਾ, ਖੂਬਸੂਰਤ, ਹੈਂਡਸਮ, ਬਾਡੀ ਬਿਲਡਰ, ਲੰਮਾ ਚੌੜਾ, ਮਜ਼ਬੂਤ ਆਦਮੀ ਹੋਵੇ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸੁਮਨ ਮੇਰੇ ਬਾਰੇ ਹੀ ਗੱਲ ਕਰ ਰਹੀ ਹੋਵੇ, ਕਿਉਂਕਿ ਉਸਨੇ ਜੋ ਖੂਬੀ ਦੱਸੀ ਸੀ ਉਹ ਸਾਰੀਆਂ ਖੂਬੀਆਂ ਮੇਰੇ ਅੰਦਰ ਮੌਜੂਦ ਸੀ। ਮੈਂ ਬਿਲਕੁਲ ਉਵੇਂ ਦਾ ਸੀ, ਜਾਣੀ ਜਿਹੋ ਜਿਹਾ ਮਰਦ ਉਹ ਤਲਾਸ਼ ਕਰ ਰਹੀ ਸੀ, ਮੈਂ ਬਿਲਕੁਲ ਉਵੇਂ ਦਾ ਸੀ। ਸੁਮਨ ਨੇ ਮੇਰੇ ਤੇ ਡੋਰੇ ਪਾਉਣੇ ਸ਼ੁਰੂ ਕਰ ਦਿੱਤੇ। ਮੈਂ ਸੁਮਨ ਦੇ ਜਾਲ ਵਿੱਚ ਫਸਦਾ ਚਲਾ ਗਿਆ। ਇਹ ਭੁੱਲ ਗਿਆ ਕਿ ਇਸ ਤੋਂ ਪਹਿਲਾਂ ਵੀ ਮੈਂ ਕੁਝ ਕੱਚੇ ਧਾਗਿਆਂ ਨਾਲ ਬੰਨ੍ਹਿਆ ਰੱਖਿਆ ਹੈ। ਉਹ ਕੱਚੇ ਧਾਗੇ ਮੇਰੀ ਮੁਹੱਬਤ ਸੀ, ਜੋ ਕਿ ਮੈਂ ਆਪਣੀ ਪਤਨੀ ਨਾਲ ਕਰਦਾ ਸੀ। ਕਹਿੰਦੇ ਨੇ ਕਿ ਮੁਹੱਬਤ ਦਾ ਕੱਚਾ ਧਾਗਾ ਇੱਕ ਹੀ ਵਕਤ ਵਿੱਚ ਬੜਾ ਕਮਜ਼ੋਰ ਤੇ ਬੜਾ ਮਜ਼ਬੂਤ ਹੋ ਜਾਂਦਾ। ਮਜ਼ਬੂਤ ਇੰਨਾ ਕਿ ਜ਼ਮਾਨੇ ਵਾਲੇ ਮਿਲ ਕੇ ਵੀ ਉਸ ਨੂੰ ਤੋੜਨ ਦੀ ਕੋਸ਼ਿਸ਼ ਕਰਨ ਤਾਂ ਉਹ ਟੁੱਟਦਾ ਨਹੀਂ, ਪਰ ਕਮਜ਼ੋਰ ਇੰਨਾ ਹੁੰਦਾ ਹੈ ਕਿ ਕਦੇ-ਕਦੇ ਖੁਦ ਆਪਣੀ ਹੀ ਆਕੜ ਨਾਲ ਆਪਣੇ ਆਪ ਨੂੰ ਤੋੜ ਦਿੰਦਾ ਹੈ। ਇੱਥੇ ਮੈਂ 7 ਜਨਮਾਂ ਦੀ ਕਸਮ ਖਾਧੀ ਸੀ ਕਿ ਇਕੱਠੇ ਰਵਾਂਗੇ। ਫਿਰ ਰੋਸ਼ਨੀ ਨੂੰ ਬਿਮਾਰ ਹੋਏ ਹਜੇ 1 ਸਾਲ ਨਹੀਂ ਹੋਇਆ। ਮੈਂ ਉਹਨਾਂ ਸਾਰੀਆਂ ਕਸਮਾਂ ਨੂੰ ਭੁੱਲ ਗਿਆ। ਇੰਨਾ ਕਮਜ਼ੋਰ ਹੋ ਗਿਆ ਕਿ ਮੈਂ ਜਦੋਂ ਘਰੇ ਜਾਂਦਾ ਤਾਂ ਮੈਨੂੰ ਮੇਰੀ ਪਤਨੀ ਤੇ ਬਹੁਤ ਗੁੱਸਾ ਆਉਂਦਾ। ਹੁਣ ਰੋਸ਼ਨੀ ਮੈਨੂੰ ਬਹੁਤ ਬੁਰੀ ਲੱਗਣ ਲੱਗੀ ਤੇ ਮੇਰੀਆਂ ਅੱਖਾਂ ਨੂੰ ਚੁਭਣ ਲੱਗੀ। ਮੈਂ ਉਸ ਦੀਆਂ ਰੋਜ਼ ਦੀਆਂ ਫਰਮਾਇਸ਼ਾਂ ਤੋਂ ਤੰਗ ਆ ਰਿਹਾ ਸੀ। ਮੁਹੱਲੇ ਵਿੱਚ ਮੇਰੀ ਪਤਨੀ ਦੀ ਕੋਈ ਦੋਸਤ ਉਸ ਨੂੰ ਮਿਲਣ ਲਈ ਆਈ ਤੇ ਕੁਝ ਖਾਣੇ ਪੀਣ ਦੀਆਂ ਚੀਜ਼ਾਂ ਲੈ ਕੇ ਆਈ। ਮੈਂ ਕਿਹਾ, ਤੁਸੀਂ ਉੱਪਰ ਕਿਉਂ ਨਹੀਂ ਆਉਂਦੇ? ਉਸਨੇ ਕਿਹਾ ਕਿ ਹੁਣ ਤੁਹਾਡੀ ਉੱਪਰ ਵਾਲੀ ਮੰਜ਼ਿਲ ਤੇ ਕੌਣ ਚੜ੍ਹੇਗਾ, ਤੁਹਾਡੀ ਪਤਨੀ ਵੀ ਤਾਂ ਪੌੜੀਆਂ ਤੋਂ ਡਿੱਗ ਕੇ ਹੀ ਇਸ ਹਾਲ ਵਿੱਚ ਪਹੁੰਚੀ ਹੈ। ਮੈਂ ਕਿਹਾ, ਤੁਸੀਂ ਸਾਰੇ ਮਿਲ ਕੇ ਰੱਬ ਅੱਗੇ ਅਰਦਾਸ ਕਰੋ ਕਿ ਮੇਰੀ ਪਤਨੀ ਜਲਦ ਠੀਕ ਹੋ ਜਾਵੇ। ਉਸ ਔਰਤ ਨੇ ਕਿਹਾ ਕਿ ਇਹੋ ਜਿਹੇ ਲੋਕ ਬਹੁਤ ਘੱਟ ਠੀਕ ਹੁੰਦੇ ਆ। ਮੇਰੀ ਭੈਣ ਦੇ ਨਾਲ ਵੀ ਇਸ ਤਰ੍ਹਾਂ ਹੋਇਆ ਸੀ। ਉਹ ਇਸ ਤਰ੍ਹਾਂ 15 ਸਾਲ ਬੈੱਡ ਤੇ ਪਈ ਰਹੀ। ਉਸ ਤੋਂ ਬਾਅਦ ਮੈਂ ਕਿਹਾ, ਉਹ ਠੀਕ ਹੋ ਗਈ? ਉਸਨੇ ਕਿਹਾ, ਨਹੀਂ, ਉਹ ਦੁਨੀਆ ਤੋਂ ਚਲੀ ਗਈ। ਮੈਂ ਰੋਸ਼ਨੀ ਦੀ ਸਹੇਲੀ ਦੀ ਗੱਲ ਸੁਣ ਕੇ ਬਹੁਤ ਜ਼ਿਆਦਾ ਮਾਯੂਸ ਹੋ ਗਿਆ ਸੀ। ਮੈਂ ਸਾਰੀ ਜ਼ਿੰਦਗੀ ਆਪਣੀ ਬਿਮਾਰ ਪਤਨੀ ਦੀ ਸੇਵਾ ਕਰਦੇ ਹੋਏ ਗੁਜ਼ਾਰ ਦੇਵਾਂਗਾ? ਇਹ ਸੱਚ ਸੀ। ਹੁਣ ਮੇਰੀ ਪਤਨੀ ਨੂੰ ਬਿਮਾਰ ਹੋਏ ਦੂਜਾ ਸਾਲ ਹੋ ਗਿਆ ਸੀ। ਮੈਂ ਹੁਣ ਪਰੇਸ਼ਾਨ ਹੋ ਚੁੱਕਿਆ ਸੀ ਉਸ ਦੀ ਸੇਵਾ ਕਰ ਕਰਕੇ, ਪਰ ਅਜੇ ਤੱਕ ਉਹ ਬਿਲਕੁਲ ਠੀਕ ਨਹੀਂ ਹੋਈ ਸੀ। ਡਾਕਟਰ ਨੇ ਵੀ ਕੋਈ ਚੰਗੀ ਖਬਰ ਨਹੀਂ ਸੁਣਾਈ ਸੀ। ਮੈਂ ਰੋਸ਼ਨੀ ਨੂੰ ਹਰ ਮਹੀਨੇ ਡਾਕਟਰ ਦੇ ਕੋਲ ਲੈ ਕੇ ਜਾਇਆ ਕਰਦਾ ਸੀ। ਇੱਕ ਦਿਨ ਮੈਨੂੰ ਸੁਮਨ ਨੇ ਇੱਕ ਬੜੀ ਅਜੀਬ ਗੱਲ ਕਹੀ। ਉਸਨੇ ਕਿਹਾ ਕਿ ਮੈਂ ਤੈਨੂੰ ਪਸੰਦ ਕਰਦੀ ਹਾਂ ਤੇ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ। ਮੈਂ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ ਤੇ ਆਪਣੀ ਪਤਨੀ ਦੇ ਬਾਰੇ ਵੀ ਉਸ ਨੂੰ ਦੱਸ ਦਿੱਤਾ। ਮੈਂ ਸੁਮਨ ਨੂੰ ਆਪਣੀ ਪਤਨੀ ਦੀ ਫੋਟੋ ਵੀ ਦਿਖਾਈ। ਉਸਨੇ ਕਿਹਾ ਕਿ ਉਹ ਬਹੁਤ ਸੋਹਣੀ ਹੈ। ਉਸਨੇ ਕਿਹਾ ਕਿ ਦੇਖ, ਹੁਣ ਤਾਂ ਤੂੰ ਪਹਿਲਾਂ ਵਰਗਾ ਜਵਾਨ ਰਿਹਾ, ਆਪਣੀ ਪਤਨੀ ਦੀ ਸੇਵਾ ਕਰ ਕਰਕੇ ਤੇਰੇ ਤੇ ਬੁਢਾਪਾ ਆ ਰਿਹਾ ਤੇ ਨਾ ਹੀ ਹੁਣ ਤੇਰੀ ਉਮਰ ਹੈ ਇਹ ਸਭ ਕਰਨ ਦੀ। ਕੀ ਤੂੰ ਸਾਰੀ ਜ਼ਿੰਦਗੀ ਆਪਣੀ ਪਤਨੀ ਦੀ ਸੇਵਾ ਕਰਕੇ ਗੁਜ਼ਾਰ ਦੇਵੇਂਗਾ? ਉਸ ਅਪਾਹਜ ਔਰਤ ਦਾ ਗੁਲਾਮ ਬਣਿਆ ਰਹੇਂਗਾ? ਅਜੇ ਤਾਂ ਤੇਰੀ ਬਹੁਤ ਉਮਰ ਪਈ ਹੈ। ਤੂੰ ਇੱਕ ਭਰਪੂਰ ਜਵਾਨ ਮਰਦ ਹੈ। ਆਪਣੀ ਪਤਨੀ ਦੀ ਟੈਨਸ਼ਨ ਵਿੱਚ ਤੂੰ ਆਪਣੀ ਉਮਰ ਤੋਂ ਜ਼ਿਆਦਾ ਬੁੱਢਾ ਹੋ ਗਿਆ। ਮੈਂ ਚਾਹੁੰਦੀ ਹਾਂ ਕਿ ਤੂੰ ਫਿਰ ਤੋਂ ਆਪਣੀ ਜਵਾਨੀ ਵੱਲ ਆ। ਆਪਾਂ ਦੋਨੇ ਭੱਜ ਕੇ ਵਿਆਹ ਕਰ ਲੈਂਦੇ ਹਾਂ। ਤੈਨੂੰ ਪੈਸੇ ਦੀ ਫਿਕਰ ਕਰਨ ਦੀ ਜ਼ਰੂਰਤ ਨਹੀਂ। ਉਹ ਤਾਂ ਮੈਂ ਤਲਾਕ ਲੈਂਦੇ ਵਕਤ ਆਪਣੇ ਬਜ਼ੁਰਗ ਪਤੀ ਤੋਂ ਬਹੁਤ ਸਾਰੇ ਪੈਸੇ ਲਏ ਸੀ। ਆਪਾਂ ਨੂੰ ਪੈਸਿਆਂ ਦੀ ਕੋਈ ਸਮੱਸਿਆ ਨਹੀਂ ਹੋਵੇਗੀ। ਆਪਾਂ ਦੋਨੇ ਕਿਸੇ ਦੂਸਰੇ ਸ਼ਹਿਰ ਵਿੱਚ ਜਾ ਕੇ ਆਪਣੀ ਦੁਕਾਨ ਖੋਲ੍ਹ ਲਵਾਂਗੇ। ਮੈਂ ਘਰ ਸੰਭਾਲ ਲਵਾਂਗੀ, ਤੂੰ ਦੁਕਾਨ ਤੇ ਆਪਣਾ ਕੰਮ ਕਰਨਾ। ਰੱਬ ਨੇ ਤੇਰੇ ਹੱਥ ਵਿੱਚ ਬਹੁਤ ਹੁਨਰ ਦਿੱਤਾ ਹੈ।
ਆਪਾਂ ਹੁਨਰ ਦਾ ਕਿਤੇ ਵੀ ਇਸਤੇਮਾਲ ਕਰ ਸਕਦੇ ਹਾਂ। ਮੈਂ ਕਿਹਾ ਕਿ ਪਰ ਮੇਰੀ ਪਤਨੀ ਦਾ ਕੀ ਹੋਵੇਗਾ? ਮੈਂ ਉਸ ਨੂੰ ਇਸ ਤਰ੍ਹਾਂ ਛੱਡ ਕੇ ਤਾਂ ਨਹੀਂ ਜਾ ਸਕਦੀ। ਉਸਨੇ ਕਿਹਾ, ਕਿਉਂ ਨਹੀਂ ਜਾ ਸਕਦਾ? ਆਪਣੀ ਪਤਨੀ ਤੋਂ ਛੁਟਕਾਰਾ ਕਿਵੇਂ ਹਾਸਲ ਕਰਨਾ ਹੈ, ਇਹ ਤੇਰਾ ਕੰਮ ਹੈ। ਮੈਂ ਤੇਰੇ ਨਾਲ ਭੱਜ ਕੇ ਜਾਣ ਨੂੰ ਤਿਆਰ ਹਾਂ। ਮੈਂ ਸੋਚ ਵਿੱਚ ਪੈ ਗਿਆ। ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ। ਮੈਂ ਕਿਹਾ, ਮੇਰੀ ਪਤਨੀ ਨਾ ਤਾਂ ਚੱਲ ਸਕਦੀ ਆ ਤੇ ਨਾ ਹੀ ਉੱਠ ਸਕਦੀ ਆ। ਮੈਂ ਉਸ ਦੇ ਲਈ ਜੋ ਕਰਨਾ ਹੈ ਕਰ ਲਿਆ। ਸ਼ਾਇਦ ਹੁਣ ਇਸ ਨੂੰ ਵੀ ਆਪਣੀ ਜ਼ਿੰਦਗੀ ਤੋਂ ਛੁਟਕਾਰੇ ਦੀ ਜ਼ਰੂਰਤ ਹੈ। ਇੱਕ ਦਿਨ ਮੈਂ ਉਸ ਨੂੰ ਆਪਣੀ ਛੱਤ ਤੇ ਲੈ ਗਿਆ ਤੇ ਵੀਲ ਚੇਅਰ ਤੇ ਬਿਠਾਇਆ ਹੋਇਆ ਸੀ। ਉਹ ਬਹੁਤ ਖੁਸ਼ ਸੀ ਕਿ ਚਲੋ ਅੱਜ ਉਸ ਨੂੰ ਖੁੱਲ੍ਹਾ ਅਸਮਾਨ ਨਜ਼ਰ ਆ ਜਾਵੇਗਾ। ਬੜੀ ਮੁਸ਼ਕਲ ਨਾਲ ਮੈਂ ਉਸ ਨੂੰ ਉੱਪਰ ਲੈ ਕੇ ਆਇਆ, ਪਰ ਉਹ ਇਹ ਦੇਖ ਕੇ ਹੈਰਾਨ ਰਹਿ ਗਈ, ਇਹ ਕੋਈ ਸ਼ਾਮ ਦਾ ਵਕਤ ਨਹੀਂ ਸੀ, ਬਲਕਿ ਤਪਦੀ ਦੁਪਹਿਰ ਸੀ। ਉਹ ਮੈਨੂੰ ਕਹਿਣ ਲੱਗੀ, ਹੇਠਾਂ ਲੈ ਚੱਲ, ਬਹੁਤ ਗਰਮੀ ਹੈ। ਉਸ ਵਕਤ ਬੜੀ ਤੇਜ਼ ਧੁੱਪ ਸੀ। ਮੈਂ ਕਿਹਾ, ਕਿਉਂ, ਤੈਨੂੰ ਤਾਂ ਛੱਤ ਬੜੀ ਪਸੰਦ ਸੀ ਨਾ, ਤੈਨੂੰ ਤਾਂ ਧੁੱਪ ਵੀ ਬਹੁਤ ਪਸੰਦ ਸੀ, ਤੂੰ ਤਾਂ ਅਸਮਾਨ ਦੇਖਣਾ ਚਾਹੁੰਦੀ ਸੀ, ਇੱਥੇ ਬੈਠੀ ਰਹਿ, ਮੈਂ ਜਾ ਰਿਹਾ ਹਾਂ ਹੇਠਾਂ। ਮੈਂ ਹੇਠਾਂ ਜਾ ਰਿਹਾ, ਬਲਕਿ ਮੈਂ ਆਪਣੀ ਪਤਨੀ ਜ਼ਿੰਦਗੀ ਜਿਉਣ ਜਾ ਰਿਹਾ ਸੀ। ਮੈਂ ਤੇਰੀ ਸੇਵਾ ਕਰ ਕਰਕੇ ਥੱਕ ਗਿਆ। ਤੂੰ ਕੀ ਚਾਹੁੰਦੀ ਹੈ ਕਿ ਮੈਂ ਸਾਰੀ ਜ਼ਿੰਦਗੀ ਤੇਰੇ ਕੰਮ ਕਰਦਾ ਰਹਾਂ, ਤੇਰਾ ਗੁਲਾਮ ਬਣਿਆ ਰਹਾਂ, ਤੇਰਾ ਨੌਕਰ ਬਣਿਆ ਰਹਾਂ? ਮੇਰੀ ਸ਼ਕਲ ਦੇਖ, ਤੇਰੇ ਵਰਗੀ ਇੱਕ ਨਹੀਂ 10 ਕੁੜੀਆਂ ਮਿਲ ਸਕਦੀਆਂ। ਫਿਰ ਮੈਂ ਆਪਣੀ ਜ਼ਿੰਦਗੀ ਤੇਰੇ ਨਾਲ ਖਰਾਬ ਕਿਉਂ ਕਰਾਂ? ਮੈਨੂੰ ਮਾਫ਼ ਕਰ ਦੇਣਾ, ਜਿੰਨਾ ਮੈਂ ਤੇਰੇ ਲਈ ਕਰ ਲਿਆ ਇਸ ਤੋਂ ਜ਼ਿਆਦਾ ਨਹੀਂ ਕਰ ਸਕਦਾ। ਜੇ ਤੂੰ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਂਦੀ ਤਾਂ ਸ਼ਾਇਦ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋ ਜਾਂਦਾ, ਪਰ ਹੁਣ ਤੂੰ ਕਦੇ ਪਹਿਲਾਂ ਵਰਗੀ ਨਹੀਂ ਬਣ ਸਕਦੀ। ਡਾਕਟਰ ਦਾ ਵੀ ਇਹੀ ਕਹਿਣਾ, ਸਾਰੇ ਲੋਕ ਵੀ ਇਹੀ ਕਹਿ ਰਹੇ ਆ ਕਿ ਮੇਰੀ ਪਤਨੀ ਪਰੇਸ਼ਾਨ ਹੋਣ ਲੱਗੀ। ਮੈਂ ਕਿਹਾ, ਤੂੰ ਇੱਥੇ ਬੈਠੀ ਰਹਿ, 3-4 ਦਿਨ ਨਹੀਂ, ਇੱਕ ਹਫ਼ਤੇ ਵਿੱਚ ਮੈਂ ਤੈਨੂੰ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਲਈ ਸ਼ਾਇਦ ਛੁਟਕਾਰਾ ਮਿਲ ਜਾਵੇ। ਜਦੋਂ ਇਹ ਲੋਕਾਂ ਨੂੰ ਪਤਾ ਚੱਲੇਗਾ ਕਿ ਤੂੰ ਇਸ ਦੁਨੀਆ ਵਿੱਚ ਨਹੀਂ ਰਹੀ, ਉਦੋਂ ਤੱਕ ਮੈਂ ਇੱਥੋਂ ਕਿਤੇ ਦੂਰ ਚਲਾ ਜਾਊਂਗਾ। ਇੱਕ ਕੁੜੀ ਹੈ ਜਿਸ ਨਾਲ ਮੈਂ ਪਿਆਰ ਕਰਦਾ, ਬਸ ਉਸ ਦੇ ਨਾਲ ਜਾ ਰਿਹਾ। ਮੈਂ ਵੀਲ ਚੇਅਰ ਨੂੰ ਲੌਕ ਕਰ ਦਿੱਤਾ ਤੇ ਉਹ ਆਪਣੇ ਵੀਲ ਚੇਅਰ ਨੂੰ ਘੁਮਾ ਨਹੀਂ ਸਕਦੀ ਸੀ। ਵਿਲਕਦੀ ਚੀਕਦੀ ਉਸ ਵੀਲ ਚੇਅਰ ਤੇ ਬੈਠੀ ਰਹੀ। ਵੈਸੇ ਵੀ ਉਸਦਾ ਇੱਕ ਹੱਥ ਕੰਮ ਨਹੀਂ ਕਰਦਾ ਸੀ। ਉਹ ਰੌਲਾ ਪਾਉਣ ਲੱਗੀ, ਮੈਨੂੰ ਆਵਾਜ਼ਾਂ ਮਾਰਨ ਲੱਗੀ, ਪਰ ਮੈਂ ਪਲਟ ਕੇ ਨਹੀਂ ਦੇਖਿਆ। ਮੈਂ ਸਿੱਧਾ ਆਪਣੇ ਕਮਰੇ ਵਿੱਚ ਆ ਗਿਆ ਤੇ ਆਪਣਾ ਸਮਾਨ ਇਕੱਠਾ ਕਰਨ ਲੱਗਿਆ। ਮੈਂ ਆਪਣਾ ਫੋਨ ਕੱਢਿਆ ਤੇ ਸੁਮਨ ਨੂੰ ਫੋਨ ਕੀਤਾ। ਸੁਮਨ ਵੀ ਤਿਆਰ ਬੈਠੀ ਸੀ। ਘਰ ਦਾ ਸਮਾਨ ਇਕੱਠਾ ਕਰਦੇ ਕਰਦੇ ਦੁਪਹਿਰ ਤੋਂ ਰਾਤ ਦੇ 9 ਵੱਜ ਗਏ, ਕਿਉਂਕਿ ਅਸੀਂ ਦੋਨਾਂ ਨੇ ਰਾਤ ਨੂੰ ਕਿਤੇ ਨਿਕਲਣਾ ਸੀ, ਕੋਈ ਸਾਨੂੰ ਦੇਖ ਨਾ ਲਵੇ। ਇਹ ਆਈਡੀਆ ਵੀ ਮੈਨੂੰ ਸੁਮਨ ਨੇ ਦਿੱਤਾ ਸੀ। ਜਦੋਂ ਰਾਤ ਨੂੰ ਅਸੀਂ ਦੋਨੇ ਉਸ ਬਿਲਡਿੰਗ ਨੂੰ ਛੱਡ ਕੇ ਗਏ ਤਾਂ ਮੈਂ ਆਪਣੀ ਸਿਲਾਈ ਦੀ ਦੁਕਾਨ ਵੀ ਖਾਲੀ ਕਰ ਦਿੱਤੀ। ਹੁਣ ਮੈਨੂੰ ਇੱਥੇ ਆਏ ਹੋਏ ਨੂੰ ਇੱਕ ਮਹੀਨਾ ਬੀਤ ਗਿਆ।
ਮੈਨੂੰ ਆਪਣੀ ਰੋਸ਼ਨੀ ਦਾ ਬਾਰੇ ਕੁਝ ਅਤਾ ਪਤਾ ਨਹੀਂ ਸੀ, ਉਹ ਜਿਉਂਦੀ ਹੈ ਜਾਂ ਮਰ ਗਈ। ਮੇਰੇ ਇੱਕ ਫੋਨ ਤੇ ਇੱਕ ਮੈਸੇਜ ਨੇ ਮੇਰੀ ਪੂਰੀ ਦੁਨੀਆ ਹਿਲਾ ਕੇ ਰੱਖ ਦਿੱਤੀ। ਮੇਰੀ ਪਤਨੀ ਰੋਸ਼ਨੀ ਮਰੀ ਨਹੀਂ, ਬਲਕਿ ਉਹ ਤਾਂ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ। ਰੋਸ਼ਨੀ ਨੇ ਆਪਣੇ ਆਪ ਨੂੰ ਬਚਾਉਣ ਲਈ ਆਪਣੀ ਤਾਕਤ ਦਾ ਇਸਤੇਮਾਲ ਕੀਤਾ ਤੇ ਉਹ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ। ਉਸ ਨੂੰ ਪੂਰਾ ਦਿਨ ਲੱਗਿਆ ਪੰਜਵੀਂ ਮੰਜ਼ਿਲ ਤੋਂ ਹੇਠਾਂ ਆਉਣ ਵਿੱਚ। ਉਸਨੇ ਆਪਣੇ ਆਪ ਨੂੰ ਮਜ਼ਬੂਤ ਦਿਖਾਇਆ। ਉਸਨੇ ਕਿਸੇ ਦਾ ਸਹਾਰਾ ਨਹੀਂ ਲਿਆ ਤੇ ਨਾ ਹੀ ਉਸਨੇ ਕਿਸੇ ਨੂੰ ਆਵਾਜ਼ ਮਾਰੀ। ਉਹ ਉਸ ਦਿਨ ਬਹੁਤ ਹੀ ਜ਼ਿਆਦਾ ਖੁਸ਼ ਸੀ। ਉਸਨੇ ਕਿਹਾ ਕਿ ਪਰਮਾਤਮਾ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਸ਼ਾਇਦ ਮੇਰੇ ਅਪਾਹਜ ਹੋਣ ਦੀ ਵਜ੍ਹਾ ਕਰਕੇ ਮੇਰਾ ਪਤੀ ਸੀ, ਉਸ ਦੇ ਜਾਂਦੇ ਹੀ ਮੈਂ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ। ਸ਼ਾਇਦ ਮੈਂ ਆਪਣੇ ਲਈ ਚੰਗੇ ਇਨਸਾਨ ਦਾ ਚੁਣਾਵ ਕੀਤਾ ਸੀ। ਮੇਰੇ ਬੁਰੇ ਵਕਤ ਵਿੱਚ ਉਹ ਇਨਸਾਨ ਮੈਨੂੰ ਛੱਡ ਕੇ ਭੱਜ ਗਿਆ। ਉਹ ਕੀ ਚੰਗਾ ਹੋ ਸਕਦਾ ਹੈ? ਮੇਰੀ ਪਤਨੀ ਸਿੱਧਾ ਆਪਣੇ ਮਾਂ-ਪਿਓ ਦੇ ਘਰ ਗਈ ਤੇ ਉਹਨਾਂ ਦੇ ਪੈਰਾਂ ਵਿੱਚ ਬੈਠ ਕੇ ਰੋਣ ਲੱਗੀ। ਮੰਮੀ, ਤੁਸੀਂ ਜੋ ਮੇਰੇ ਲਈ ਜੀਵਨ ਸਾਥੀ ਚੁਣਿਆ ਸੀ, ਸ਼ਾਇਦ ਉਹ ਹੀ ਮੇਰੇ ਲਈ ਠੀਕ ਸੀ। ਕੀ ਰੋਸ਼ਨੀ ਦੇ ਘਰਦਿਆਂ ਨੂੰ ਉਸ ਨੂੰ ਮਾਫ਼ ਕਰ ਦੇਣਾ ਚਾਹੀਦਾ ਹੈ ਕਿ ਨਹੀਂ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਰਾਹੀਂ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਨੂੰ ਆਲ ਤੇ ਪ੍ਰੈਸ ਕਰਨਾ ਤਾਂ ਕਿ ਹਰੇਕ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।